ਤੁਸੀਂ ਕਿ ਬਿੱਲ ਦਿਖਾ ਰਹੇ ਸੀ ਤੁਸੀਂ ਬਿੱਲ ਦਿਖਾਓ ਤੁਸੀਂ ਬਿੱਲ ਤੇ ਕਹਿੰਨੇ ਹੋ ਨਾ ਬਿਜਲੀ ਦੇ ਬਿੱਲ ਤੇ ਤੁਹਾਡਾ ਰਿਐਕਸ਼ਨ ਲਾਉਂਗੇ ਮੈਂ ਇੱਕ ਵਾਰ ਬਿਜਲੀ ਦਾ ਬਿੱਲ ਜਿਹੜਾ ਹੈ ਉਹ ਜ਼ਰੂਰ ਦੇਖ ਲੈਣਾ ਹਾਂਜੀ ਕੀ ਕੀ ਕਹਿਣਾ ਚਾ ਰਹੇ ਹੋ ਕਿ ਤੁਹਾਡੇ ਕੋਲ ਬਿੱਲ ਆਇਆ 30000 ਕੁਸ ਦੇਖੋ ਮੜਾ ਜੋਂਟਾ ਵੇਖੋ ਮੜਾ 30000 ਤੁਸੀਂ ਕੋਈ ਕੰਮ ਕਰਦੇ ਹੋ ਇਹ ਕਰਦਾ ਬਿੱਲ ਤਾਂ ਹੋ ਨਹੀਂ ਸਕਦਾ ਭਾਈ ਬਿੱਲ ਆਇਆ ਬਿਨ ਵਗੈਰ ਮੇਰਾ ਕੰਮ ਲੋੜ ਦੇਖੋ ਨਾ ਜੋਂਟਾ ਬਾਪ ਕਿਤਿਆਂ ਜੋਂਟਾ ਕੋਈ ਮਾਫੀ ਹੋਈ ਸਾਡੀ ਲੋੜ ਲੈ ਜੀ ਲੋੜ ਦੇਖੋਗੇ ਲੋੜ ਚੈੱਕ ਕਰਾ ਲਓ ਦੇ ਬੇਰੁਜ਼ਗਾਰਾਂ ਜਿਹਾ ਇੱਕ ਮਿੰਟ ਇੱਕ ਸਕਿੰਟ ਇਹ ਬਿੱਲ ਦਿਖਾ ਰਹੇ ਨੇ ਇੱਕ ਮਿੰਟ ਇੱਕ ਮਿੰਟ ਇਹ ਇੱਕ ਬਿੱਲ ਦਿਖਾ ਰਹੇ ਨੇ ਇਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਕੋਈ ਆਪਦਾ بزਨਸ ਨਹੀਂ ਹੈ ਉਹ ਕਹਿ ਰਹੇ ਨੇ ਪਰ ਫਿਰ ਵੀ ਸਾਡਾ ਬਿੱਲ ਜਿਹੜਾ ਹੈ ਉਹ 30000 ਆਇਆ ਹੈ ਉਹ ਕਹਿ ਰਹੇ ਨੇ ਕਿ ਇਸੇ ਕਿਨਾਂ ਤੁਸੀਂ ਦੇਖ ਲਓ ਤੁਸੀਂ ਇਸ ਤੇ ਆਪਣਾ ਜਵਾਬ ਜਿਹੜਾ ਉਹ ਵੀ ਦੇ ਸਕਦੇ ਹੈ ਇਹਹੀ ਚੀਜ਼ਾਂ ਇਹਦਾ ਜਵਾਬ ਹੈ ਜਿਹੜਾ ਇਹ ਥੋੜਾ ਜਿਹਾ ਇੱਕ ਫੋਟੋ ਖਿੱਚ ਲੈਣ ਤੋਂ ਮੈਨੂੰ ਇਹਦੇ ਹੁਣੇ ਦੇ ਦਿੰਨੇ ਆ ਕਿਉਂਕਿ ਬਿਨਾਂ ਲੌਜੀਕ ਦੇ ਸਵਾਦ ਨਹੀਂ ਆਉਂਦਾ ਤੁਸੀਂ ਉਹਨਾਂ ਚਿਰ ਬਾਕੀ ਡਿਬੇਟ ਲੈ ਲਓ ਇੱਥੇ ਭਾਪੀ ਜਿਹੜਾ ਜਵਾਬ ਦੇਣਾ ਚਾਹੁੰਦੀ ਹੈ ਬਿੱਲਾਂ ਦੇ ਉੱਤੇ ਬਿੱਲਾਂ ਦੇ ਉੱਤੇ ਜਵਾਬ ਦੇਣਾ ਚਾਹੁੰਦੀ ਹੈ ਬਿੱਲ ਹੀ ਬਿੱਲਾਂ ਦੀ ਗੱਲ ਕਰਦੇ ਵੇ ਆਪਾਂ ਬਾ ਜਵਾਬ ਦੇ ਲੈਣ ਦੋ ਬਿਜਲੀ ਦੇ ਬਿੱਲਾਂ ਦੀ ਗੱਲ ਕਰਦੇ ਵੇ ਆਪਾਂ ਪਹਿਲੀਆਂ ਸਰਕਾਰਾਂ ਵੀ ਜਿਹੜੇ ਐਸਸੀ ਪਰਿਵਾਰਾਂ ਨੂੰ ਪਹਿਲੀਆਂ ਸਰਕਾਰਾਂ ਵੀ ਐਸਸੀ ਪਰਿਵਾਰਾਂ ਨੂੰ 200 ਜੂਨ ਬਿਜਲੀ ਫ੍ਰੀ ਦਿੰਦੀ ਸੀ ਇਹਨਾਂ ਨੇ ਕਿਹਾ ਸਿਰਫ ਜਿਹੜਾ ਆਮ ਬੰਦਾ ਨਾ ਆਉਂਦਾ ਦੋ ਜਾਂ ਤਿੰਨ ਮਹੀਨਿਆਂ ਦਾ ਬਿੱਲ ਜ਼ੀਰੋ ਆਉਂਦਾ ਜਿਹੜਾ ਬਿਜਲੀ ਦੇ ਰੇਟ ਕਿੰਨੇ ਆ ਦੂਜੀਆਂ ਸਟੇਟਾਂ 'ਚ ਕਿੰਨੇ ਆ ਅਸੀਂ ਤਾਂ ਇਹ ਗੱਲ ਕਹਿੰਨੇ ਆ ਜੇ ਸਾਡੀ ਸਰਕਾਰ ਆਊਗੀ ਬਿਜਲੀ ਰੇਟ ਅੱਧੇ ਕਰਾਂਗੇ ਜਦੋਂ ਅੱਧੇ ਕਰਾਂਗੇ ਭਾਵੇਂ ਹਰੇਕ ਬੰਦੇ ਨੂੰ ਬਿੱਲ ਲਾਈਏ ਤੁਸੀਂ ਦੂਜੀਆਂ ਸਟੇਟਾਂ ਦੇਖੋ ਜਿੱਦੇ ਬੀਜੇਪੀ ਇਹ ਸਸਤੀ ਬਿਜਲੀ ਚੰਨੀਸ ਗਵਰਨਮੈਂਟ ਵੱਲੋਂ ਵੀ ਦਿੱਤੀ ਗਈ ਸੀ ਉਹ ਤੋਂ ਵੀ ਸਸਤੀ ਕਰਾਂਗੇ ਦੇਖੋ ਨਾਲ ਦੇ ਸੂਬੇ ਹੈ ਰਾਜਸਥਾਨ ਹੈ ਹਰਿਆਣਾ ਪ੍ਰਦੇਸ਼ ਹੈ ਹਰਿਆਣਾ ਤੁਸੀਂ ਦੇਖੋ ਬਿਜਲੀ ਉੱਥੇ ਸਸਤੀ ਆ ਅੱਤੇ ਨਾਲੋਂ ਵੀ ਘੱਟ ਰੇਟ ਆ ਇੱਥੇ ਬਿੱਲਿਆਂ ਰੇਟ ਵੱਧ ਲੈ ਕੇ ਦੂਜੇ ਬਿੱਲ 1 ਮਿੰਟ ਬਿਜਲੀ ਦੇ ਬਿੱਲਾਂ ਦੀ ਗੱਲ ਕਰਦੇ ਨੇ 2 ਸਾਲਾਂ ਦੇ ਵਿੱਚ 70000 ਕਰੋੜ ਰੁਪਏ ਦਾ ਕਰਜ਼ਾ ਲੈ ਚੁੱਕੀ ਆ ਪੰਜਾਬ ਸਰਕਾਰ ਠੀਕ ਹੈ ਜੀ ਆ ਜਿਹੜੀ ਟਰਮ ਚੱਲਦੀ ਪਈ ਆ ਫਰਵਰੀ ਤੋਂ ਲੈ ਕੇ ਤੇ ਮਈ ਤੱਕ 12000 ਕਰੋੜ ਰੁਪਏ ਦਾ ਕਰਜ਼ਾ ਲਿਆ ਔਰ ਕਰਜ਼ਾ ਚੱਕ ਕੇ ਅਸੀਂ ਜਿਹੜੀਆਂ ਲੋਨ ਦੀਆਂ ਕਿਸ਼ਤਾਂ ਲਾ ਰਹੇ ਆ ਅਸੀਂ ਡਿਵੈਲਪਮੈਂਟ ਨਾਲੇ ਪਾਸੇ ਕਿਹੜੇ ਵਜੇ ਹੋਵਾਂਗੇ ਜੀ ਇਹਨਾਂ ਚੀਜ਼ਾਂ ਦਾ ਜਵਾਬ ਬਿਲਕੁਲ ਅਕਾਲੀ ਦਲ ਨੇ ਵੀ ਜਵਾਬ ਦਿੱਤਾ ਤੇ ਭਾਜੀਪੀ ਨੇ ਕਾਂਗਰਸ ਤੋਂ ਵੀ ਕੋਈ ਨਹੀਂ ਦੇ ਦਿੱ ਜਵਾਬ ਨਹੀਂ ਸਭ ਤੋਂ ਪਹਿਲਾਂ ਇੱਕ ਵਾਰ ਆਮ ਆਦਮੀ ਪਾਰਟੀ ਤੋਂ ਜ਼ਰੂਰ ਇਹਦਾ ਜਵਾਬ ਲੈ ਲੀਏ ਕਰਜ਼ੇ ਦੀ ਗੱਲ ਹੋਈ ਹੈ ਪਹਿਲਾਂ ਲੇਕਿਨ ਮਹਿੰਗਾਈ ਮਹਿੰਗਾਈ ਦਾ ਵੀ ਜ਼ਿਕਰ ਹੋ ਰਿਹਾ ਹੈ ਇੱਥੇ ਮਹਿਲਾਵਾਂ ਨੇ ਉਹਨਾਂ ਤੋਂ ਰਿਐਕਸ਼ਨ ਲੈਣਾ ਬਹੁਤ ਜ਼ਰੂਰੀ ਹੈ ਬਿਲਕੁਲ ਔਰ ਜਿਹੜੀ ਜਿਹੜੀ ਵੀ ਸਰਕਾਰ ਆਂਦੀ ਹੈ ਉਹ ਆਪਣੀ ਡਿਵੈਲਪਮੈਂਟ ਲਈ ਕਰਜ਼ਾ ਜ਼ਰੂਰ ਚੱਕਦੀ ਹੈ ਦੇਖੋ ਜਿਹੜਾ ਖਜ਼ਾਨਾ ਖਾਲੀ ਕੀਤਾ ਸੀ ਉਹ ਅਕਾਲੀ ਸਰਕਾਰ ਦੀ ਖਜ਼ਾਨਾ ਮੰਤਰੀ ਨੇ ਖਾਲੀ ਕੀਤਾ ਸੀਗਾ ਤੇ ਜਿਹੜੀ ਵੀ ਸਰਕਾਰ ਆਂਦੀ ਉਹ ਆਪਣੀ ਡਿਵੈਲਪਮੈਂਟ ਲਈ ਜ਼ਰੂਰ ਲੈਂਦੀ ਕਰਜ਼ਾ ਬਾਕੀ ਜੇ ਮੈਂ ਅਕਾਲੀ ਸਰਕਾਰ ਦੀ ਗੱਲ ਕਰਾਂ ਤਾਂ ਉਹਦੀ ਸਭ ਤੋਂ ਵੱਡੀ ਸ਼ਿਕਾਰ ਮੈਂ ਬੈਠੀ ਆ ਆ ਸਾਰੇ ਇਹਨਾਂ ਦੇ ਗਵਾਏ ਸਾਰਾ ਫਰੀਦਕੋਟ ਗਵਾਏ ਕਿਉਂਕਿ ਸਭ ਤੋਂ ਪਹਿਲਾਂ ਬੇਅਦਬੀ ਹੋਈ ਔਰ ਜਿਹੜਾ ਸਾਰਾ ਦਾ ਸਾਰਾ ਸਹੀ ਜਾਂਦਾ ਹੈ ਅਕਾਲੀ ਸਰਕਾਰ ਨੂੰ ਫਿਰ ਉਸ ਵਾਰ ਨਿਸ਼ਾਨਦ ਕੰਡ ਹੋਇਆ ਛੁੱਟੀ ਕੰਡ ਵਾਲਾ ਫਿਰ ਮੇਰੇ ਭਰਾ ਵਾਲਾ ਸਾਰਿਆਂ ਨੂੰ ਪਤਾ ਹੈ 3 ਸਾਲ ਮੈਂ ਤੇ ਪੁਲਿਸ ਥਾਣੇ ਦੇ ਬਾਹਰ ਲਗਾਤਾਰ ਬੈਠੀ ਆਂ ਆਪਦੇ ਭਰਾ ਦੀ ਕਿਡਨਾਪਿੰਗ ਦੇ ਵਿੱਚ ਉਸ ਬਾਰੇ ਕੱਲ ਹੀ ਸਰਕਾਰ ਤੋਂ ਬਾਅਦ ਇਹ ਕੇਸ ਗਿਆ ਸੀਬੀਆਈ ਕੋਲ ਅੱਜ ਤੱਕ ਅੱਜ ਤੱਕ ਮੈਂ ਰੋਲ ਰਹੀ ਆਂ ਸੀਬੀਆਈ ਨੇ ਬੀਜੇਪੀ ਦੇ ਰਿਕਾਰਡਿੰਗ ਕੰਮ ਨਹੀਂ ਕੀਤਾ ਇੱਕ ਮਿੰਟ ਬਾਅਦ ਵੀ ਇਹਦਾ ਜਵਾਬ ਸੈਂਟਰ ਨਹੀਂ ਕਰਦੇ ਕਰਦੇ ਨਹੀਂ ਕਰ ਕਰਦੇ ਨਹੀਂ ਜੀ ਦੇ ਸੈਂਟਰ ਨਹੀਂ ਕਰਦੇ ਨਹੀਂ ਕਰਜ਼ੇ ਦੀ ਗੱਲ ਤੁਸੀਂ ਕਰ ਰਹੇ ਹੋ ਤੁਸੀਂ ਕਹਿ ਰਹੇ ਹੋ ਸਭ ਤੋਂ ਜ਼ਿਆਦਾ ਜੇ ਖਜ਼ਾਨਾ ਖਾਲੀ ਕੀਤਾ ਤਾਂ ਅਕਾਲੀ ਦਲ ਨੇ ਕੀਤਾ ਕਾਂਗਰਸ ਇਹ ਟਾਈਮ ਤੇ 1 ਲੱਖ ਕਰੋੜ ਦਾ ਖਰਚ ਕਰਜ਼ਾ ਲੈ ਆ ਗਿਆ ਇਹਨਾਂ ਨੇ ਹੁਣ ਤੱਕ 75000 ਕਰੋੜ ਕਰਜ਼ਾ ਲੈ ਲਿਆ ਅਕਾਲੀ ਦਲ ਨੇ ਅੰਨਾ ਨਹੀਂ ਲਿਆ ਸੀ ਅੰਨਾ ਕਰਜ਼ਾ ਨਹੀਂ ਲਿਆ ਸੀ ਤੁਹਾਨੂੰ ਲੱਗਦਾ ਤੁਹਾਨੂੰ ਲੱਗਦਾ ਹੈ ਕਰਜ਼ੇ ਲੈ ਕੇ ਫ੍ਰੀ ਸਰਵਿਸਿਜ਼ ਦੇਣੀਆਂ ਚਾਹੀਦੀਆਂ ਨੇ ਨਹੀਂ ਦੇਖੋ ਕਰਜ਼ਾ ਲੈ ਕੇ ਫ੍ਰੀ ਸਰਵਿਸਿਜ਼ ਨਹੀਂ ਜਿਹੜਾ ਟੈਕਸ ਬਚ ਰਿਹਾ ਉਹਦੇ ਵਿੱਚ ਉਹਦੀ ਫ੍ਰੀ ਸਰਵਿਸਿਜ਼ ਮਿਲਦੀਆਂ ਹੈ ਬਾਕੀ ਦੇਖੋ ਜਿਹੜੀ ਮਤਲਬ ਆਪਾਂ ਕਹੀ ਕਿ ਫ੍ਰੀ ਸਰਵਿਸਿਜ਼ ਸਿਰਫ ਗਰੀਬਾਂ ਦੇ ਲਈ ਹੈ ਇਹ ਸਭ ਦੇ ਲਈ ਨਹੀਂ ਹੈਗੀ ਜਿਹੜੇ ਇਹਨੂੰ ਕਰ ਸਕਦੇ ਆ ਪੇ ਕਰ ਸਕਦੇ ਆ ਉਹ ਚੀਜ਼ਾਂ ਇਹ ਸਾਰੇ ਕਰ ਹੀ ਰਹੇ ਆ ਦੇਖੋ ਇਹ ਗੱਲ ਇਹ ਚੀਜ਼ ਨੂੰ ਮੰਨਦੇ ਨੇ ਜੇ ਇਹਨਾਂ ਨੇ 600 ਯੂਨਟ ਹਰ ਇੱਕ ਲਈ ਫਰੀ ਕੀਤੀ ਆ ਤੇ ਇਟ ਮੀਨਸ ਪੰਜਾਬ ਦੇ ਖਜ਼ਾਨੇ ਨੂੰ ਖੋਰਾ ਲਾਇਆ ਜਾ ਰਿਹਾ ਨੰਬਰ 2 ਤੇ ਇਹ ਜਦੋਂ ਰੋਲਾ ਪਾਉਂਦੇ ਸੀ 70 ਸਾਲ ਦੀ 75 ਸਾਲ ਤੋਂ ਸਰਕਾਰਾਂ ਨੇ ਪੰਜਾਬ ਨੂੰ ਲੁੱਟ ਲਿਆ ਖਾ ਲਿਆ ਜਿਹੜਾ ਪਿਛਲੀਆਂ ਸਰਕਾਰਾਂ ਨੇ 75 ਸਾਲ ਚ ਜਿੰਨਾ ਕਰਜ਼ਾ ਚੜਾਇਆ ਸੀ ਨਾ ਅੱਜ ਲੈ ਕੇ ਲੈ ਆਏ ਤੁਹਾਡੇ ਕੈਮਰੇ ਦੇ ਜ਼ਰੀਏ ਗੱਲ ਕਰਕੇ ਜਾ ਰਿਹਾ ਇਹਨਾਂ ਦੀ ਸਰਕਾਰ ਦੀ ਸਮਾਪਤੀ ਤੱਕਰ 5 ਲੱਖ ਕਰੋੜ ਤੋਂ ਕਰਜ਼ਾ ਟੱਪੂ